ਉਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਦਾ ਮਾਹੌਲ ਨਾ ਕਰੋ, ਬਹਿ ਜਾਓ। ਉਹ ਕਿਸੇ ਦਾ ਨੁਕਸਾਨ ਹੋ ਜਾਊਗਾ। ਇਹ 10 ਮੁਲਾਜ਼ਮ ਨੇ ਪੁਲਿਸ ਵਾਲੇ, ਇਹਨਾਂ ਦਾ ਨੁਕਸਾਨ ਹੋ ਜੂ। ਗੁੰਡਾਗਰਦੀ ਕਰਾ ਰਹੀ ਹੈ ਮੈਡਮ DSP, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖੜ੍ਹ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ। ਇਹ ਤੁਹਾਡੇ ਧਰਨੇ ਨੂੰ ਜਾਣ ਕੇ ਬਖਲਾਹਟ ਦੇ ਵਿੱਚ ਲਿਆਉਣਾ ਚਾਹੁੰਦੇ ਆ। ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ DSP ਹੈ। ਜਦੋਂ ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹ ਬਾਹਰ ਕਿਉਂ ਆ ਰਹੀ ਹੈ? ਸ਼ਾਂਤਮਈ ਕਿਸਾਨਾਂ ਨੂੰ ਧਰਨਾ ਦਿੰਦਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਵਾੜ ਕੇ ਕਿਸਾਨਾਂ ਤੇ ਟਰੈਕਟਰ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ।
ਬੋਲੋ ਪ੍ਰਧਾਨ ਜੀ, ਬੋਲੋ ਪ੍ਰਧਾਨ।
ਇਹ ਜਿਹੜੀ ਮੈਡਮ ਹੈ DSP, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਗੁੰਡਾਗਰਦੀ ਕਰਵਾ ਰਹੀ ਹੈ। ਇਹ ਕਿਸਾਨਾਂ ਦੇ ਧਰਨੇ ਤੇ ਸਿੱਧੀ ਗੱਡੀ ਚੜਾਉਣ ਦੇ ਯਤਨ ਨੇ ਕਿਸਾਨਾਂ ਤੇ, ਅੰਦੋਲਨਕਾਰੀਆਂ ਤੇ। ਅਸੀਂ ਹਜੇ ਵੀ ਆਪਣੇ ਕਿਸਾਨਾਂ ਨੂੰ ਕਹਿ ਰਹੇ ਹਾਂ, ਵੀਰੋ, ਸ਼ਾਂਤਮਈ ਰਹੋ, ਸ਼ਾਂਤਮਈ। ਇਹ ਬਖਲਾਹਟ ਦੇ ਵਿੱਚ ਆਏ ਹੋਏ ਨੇ।
ਕੱਪੜੇ ਪਾੜ ਤੇ, ਪੱਗਾਂ ਲਾਹਤੀਆਂ, ਜਾਣੀ ਵਲ ਵਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ DSP ਮੈਡਮ ਮਨਪ੍ਰੀਤ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ, ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ DSP ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰੇ ਵੀ ਸਾਡੀ ਗੱਡੀ
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ।
ਜਿਹੜੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੰਨੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਹੈ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣਗੇ ਤੇ
ਬਾਈ ਬਿਲਕੁਲ ਸਾਡੀਆਂ ਜਾਨਾਂ ਜਾ ਸਕਦੀਆਂ ਨੇ।
ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜੀ ਆ, ਤੁਹਾਨੂੰ ਪਤਾ ਲੱਗਿਆ ਬਾਈ ਜੀ। ਗੱਡੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ, ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ, ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇੱਥੋਂ ਭੱਜ ਰਹੀ ਆ। ਅਸੀਂ ਇਹੀ ਬੇਨਤੀ ਕਰਦੇ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਤੁਸੀਂ, ਸੁਣ ਕੇ ਇਹਨਾਂ ਦਾ ਮਸਲਾ ਹੱਲ ਕਰੋ।
ਨੇਗੀਆਂ। ਇਹ ਚੋਰ FIR ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ 22 ਤਰੀਕ ਨੂੰ ਅਸੀਂ ਵੱਡਾ DC ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੇ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਬਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਜਿਹੜਾ ਅੱਜ ਦਾ ਸਾਡਾ ਐਲਾਨ ਹੈਗਾ, ਅਸੀਂ ਜਾਨ ਦੇ ਸਕਦੇ ਹਾਂ, ਇਹ ਗੱਡੀ ਨੂੰ ਅੱਗੇ ਨਹੀਂ ਲੰਘਣ ਦਿੰਦੇ, ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਜੇ। ਇੰਨਾ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਪੜੇ ਪਾੜ ਤੇ ਪੱਗਾਂ ਲਾਹਤੀਆਂ, ਜਾਣੀ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ DSP ਮੈਡਮ ਮਨਪ੍ਰੀਤ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ DSP ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰ ਵੀ ਸਾਡੀ ਗੱਡੀ।
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ।
ਇਹ ਅਸੀਂ ਤਾਂ ਜੀ ਸ਼ਾਂਤਮਈ ਧਰਨਾ ਲਾ ਰਹੇ ਸੀ, ਅਸੀਂ ਇੱਕ ਪਾਸੇ ਬੈਠੇ ਸੀ। ਉਦੋਂ ਸਾਡੀ ਆਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਿਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ, ਬਾਹਰਲਾ ਅੰਦਰ ਨਾ ਜਾਵੇ। ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ, ਜਿਹੜੀ ਇੱਥੇ ਦੀ ਉਹ ਹੈ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਬਾਲ ਪੱਟੇ।
ਮਨਦੀਪ
ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਦੇ ਅੱਜ ਇਹ ਕੁਛ ਹੋ ਰਿਹਾ ਹੈ। ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ।
ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੀਆਂ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ, ਇੱਕ ਡੰਡਾ ਕੇ ਚੱਕ ਰਹੇ ਨੇ। ਉਹ ਮਨਦੀਪ ਕੌਰ ਚੀਮਾ ਨੇ ਮੇਰੇ ਬਾਲ ਪੱਟੇ ਨੇ, ਮੇਰਾ ਕੀ ਕਸੂਰ ਸੀ? ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ।
ਮਨਦੀਪ ਕੌਰ ਕਹਿੰਦੇ ਨੇ ਤੁਹਾਨੇ ਉਹਨਾਂ ਦੀ ਵਰਦੀ ਫੜੀ, ਵਰਦੀ ਪਾੜੀ, ਕੋਈ ਲੱਗਦਾ ਇਸ ਤਰ੍ਹਾਂ ਦਾ?
ਨਹੀਂ, ਅਸੀਂ ਉਹਦੀ ਵਰਦੀ ਦੇਖ ਲਓ ਜੀ, ਉਹਦੀ ਵਰਦੀ ਚੈੱਕ ਕਰ ਲਓ, ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ, ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ, ਕਿਵੇਂ ਧੱਕਾ ਮੁੱਕੀ ਕਰੀ ਗਈ, ਕਿਵੇਂ ਪੱਗਾਂ ਉਤਾਰੀਆਂ ਗਈਆਂ। ਜੇ ਇਹਨੇ ਸਾਡੇ ਜੇ ਪਰ ਇਹਨੂੰ ਨਾ ਗ੍ਰਿਫਤਾਰ ਕਰਿਆ ਤਾਂ ਅਗਲਾ ਐਕਸ਼ਨ ਅਸੀਂ ਬਹੁਤ ਤਿੱਖਾ ਕਰਾਂਗੇ। ਅਸੀਂ ਸਿਰ ਦੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਲੰਬਾ ਮੋਰਚਾ ਚੱਲੂਗਾ, ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ।
ਇਹ ਜੀ ਇੱਕ FIR ਜਿਹੜੀ ਆ ਪਹਿਲਾਂ ਰਜਿਸਟਰ ਹੋਈ ਸੀ। ਕੁਛ ਟਰਾਲੀਆਂ ਦੇ ਜਿਹੜੇ ਸ਼ੰਭੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਸ ਹੋਈਆਂ ਸੀ, ਉਹਨਾਂ ਦੇ ਕੁਛ ਟਰਾਲੀਆਂ ਦੇ ਪਾਰਟ ਜਿਹੜੇ ਨਾਭੇ ਦੇ ਵਿੱਚੋਂ ਮਿਲੇ ਸੀ। ਕਿਸਾਨਾਂ ਨੇ ਜਦੋਂ ਕੰਪਲੇਂਟ ਕੀਤੀ, ਇਹਨਾਂ ਨੇ ਦਰਖਾਸਤ ਦਿੱਤੀ, ਅਸੀਂ ਉਹਦੇ 'ਤੇ ਕੰਮ ਕੀਤਾ। ਇਹਨਾਂ ਦੀ ਮੰਗ ਸੀ ਕਿ ਪੱਪੂ ਪੰਕਜ ਜਿਹੜਾ ਮੌਜੂਦਾ MC ਸੀ, ਉਹਦੇ ਹਸਬੈਂਡ ਦੇ ਉੱਪਰ FIR ਕੀਤੀ ਜਾਵੇ, ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ। ਜੋ ਸਾਨੂੰ ਉੱਪਰੋਂ ਹੁਕਮ ਹੋਏ, ਅਸੀਂ FIR ਜਿਹੜੀ ਲਾਂਚ ਕਰ ਦਿੱਤੀ। ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ ਸਦਰ ਨਾਭੇ ਦੇ ਏਰੀਏ ਦੇ ਵਿੱਚੋਂ, ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜ੍ਹੀ ਸੀ। ਇਹਨਾਂ ਨੇ ਬਾਅਦ 'ਚ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਮ੍ਰਿਤਸਰ ਏਰੀਏ ਦੀ ਟਰਾਲੀ ਆ ਅਤੇ ਉਹ ਵੀ ਨਾਭੇ ਦੇ ਵਿੱਚੋਂ ਰਿਕਵਰ ਹੋਈ ਆ, ਉਹਦੇ ਉੱਪਰ ਵੀ ਇੱਕ FIR ਜਿਹੜੀ ਪੱਪੂ ਦੇ ਉੱਪਰ ਹੀ FIR ਕੀਤੀ ਜਾਵੇ। ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ, ਅਸੀਂ ਉਹ 'ਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਹਮਣੇ ਆਊਗਾ, ਅਸੀਂ ਕੈਮਰੇ ਵਗੈਰਾ ਦੇਖਾਂਗੇ, ਜੋ ਵੀ ਇਹਦੇ ਪਿੱਛੇ ਹੈਗਾ ਉਹਦੇ 'ਤੇ FIR ਜ਼ਰੂਰ ਕਰਾਂਗੇ। ਪਰ ਇਹਨਾਂ ਨੇ ਉਹ ਧਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਵੀ ਅਸੀਂ ਧਰਨਾ ਲਗਾਵਾਂਗੇ, ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ FIR ਕੀਤੀ ਜਾਵੇ। ਫਿਰ ਪੱਪੂ ਨੇ ਜਿਹੜੀ ਸੀ ਉਹਦੇ 'ਤੇ FIR ਹੋ ਗਈ, ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ, ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਹੁਣ ਇਹ ਕਹਿੰਦੇ ਆ ਪੱਪੂ ਦੀ ਅਰੈਸਟ ਪਾਈ ਜਾਵੇ। ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਜੁਆਇਨ ਕਰ ਲਈ ਆ, ਉਹ ਵੀ ਇੱਕ ਹਿਸਾਬ ਦੀ ਅਰੈਸਟ ਹੁੰਦੀ ਆ, ਕਿਉਂਕਿ ਕੋਰਟ ਦੇ ਆਰਡਰ ਹੋ ਗਏ ਸੀ ਉਹਨੂੰ ਜ਼ਮਾਨਤ ਦੇ। ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ। ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ 500-600 ਜਾਣੇ ਇੱਥੇ ਆਏ ਹੋਏ ਆ, ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਸਵੇਰੇ ਆਈ ਹਾਂ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੌਕ ਕਰੋ, ਓਨਾ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ, ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਜਾਊਗੀ।
ਜਦੋਂ ਮੇਰੀ ਗੱਡੀ ਅੰਦਰ ਆ ਗਈ, ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ। ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਮੈਮ, ਕੀ ਇਹਨਾਂ ਤੇ ਕਾਰਵਾਈ ਹੈ ਜਿਹੜੀ ਅਮਲ ਚ ਲਿਆਂਦੀ ਜਾਊਗੀ? ਤੁਹਾਡੇ ਨਾਲ ਵਧੀਕੀ ਕੀਤੀ ਇਹਨਾਂ ਨੇ ਐਜ਼ ਏ ਪੁਲਿਸ ਅਫਸਰ।
ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਣੂਗੀ, ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ, ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ। ਮੈਂ ਖੁਦ ਮੌਕੇ ਤੇ ਸੀ। ਜੇ ਕਿਸੇ ਹੋਰ ਤੇ ਹੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਸ਼ਾਇਦ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਖੁਦ ਮੌਕੇ ਤੇ ਗਈ ਸੀ, ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ। ਇਹਨਾਂ ਨੇ ਸਾਫ਼ ਮਨਾ ਕੀਤਾ, ਅਸੀਂ ਨਹੀਂ ਗੱਲ ਕਰਨੀ, ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ। ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ, ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ, ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿਹਨੇ ਖਿੱਚਿਆ ਔਰ ਉਲਟਾ ਸਾਡੇ ਤੇ ਹੀ ਨਾਅਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ।